ਮੇਰਾ ਤਾਂ ਕੰਮ
ਕਾਹਦਾ ਉਧਰ?
ਮੀਨਾ ਆਂਟੀ ਹੋਣਾ ਦਾ।
ਅੱਛਾ ਅੱਛਾ, ਠੀਕ ਆ। ਮੈਂ ਕਿਹਾ ਚੱਲ ਮੈਂ ਸੂਟ, ਪਹਿਲੀ ਗੱਲ ਤਾਂ ਮੇਰੇ ਤੋਂ ਸੀਪਣਾ ਹੀ ਨਹੀਂ ਅੱਜ ਕੋਈ, ਕਿਉਂਕਿ ਅੱਜ
ਕੱਟਣੇ ਹੀ ਆ, ਮੈਂ ਵੀ ਕੱਟ, ਮੈਂ ਉਧਰੋਂ ਕੰਮ ਕਰਕੇ ਅੱਗੇ ਆ ਜਾਊਂਗੀ ਨਾ, ਫਿਰ ਕੱਟ ਲਾਂਗੇ।
ਕੱਟ ਲਾਂਗੇ ਤੇ ਮੈਂ ਆਪਣਾ ਵੀ ਕੱਟ ਲੂੰਗੀ ਤੇ ਨਾਲ ਜਿਹੜਾ ਉਹਨਾਂ ਦਾ ਇੱਕ ਰਹਿ ਗਿਆ ਉਹ ਵੀ ਕੱਟ ਲਾਂਗੇ ਲਾਈਨਿੰਗ ਲਿਆ ਕੇ।
ਹਾਂ, ਕੱਟ ਲਾਂਗੇ। ਹਾਂ, ਕੱਟ ਕੇ ਰੱਖੀ ਹੁੰਦੀ ਤੇ ਫਿਰ ਬੰਦਾ ਸੀਨ ਵੀ ਕਰਦਾ ਬਸ।
ਸੀ ਜਾਂਦਾ ਵਾ, ਹਾਂ ਸਿੱਧਾ। ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਸਾਰੇ? ਉਮੀਦ ਕਰਦੇ ਹਾਂ ਸਾਰੇ ਠੀਕ ਹੋ ਗਏ। ਆਪਾਂ ਆਪਣੇ ਘਰਾਂ ਦੇ ਵਿੱਚ ਹੱਸਦੇ ਵਸਦੇ ਤੇ ਰਾਜੀ ਖੁਸ਼ੀ ਹੋ ਗਈ ਜੀ। ਟਾਈਮ ਹੋ ਚੁੱਕਾ ਹੈ ਸਵੇਰ ਦਾ 9:30 ਵਜੇ ਦਾ ਤੇ ਬਸ ਕੰਮ ਕਾਰ ਆਪਾਂ ਕਰ ਲਿਆ। ਕਵਲ ਆ ਗਈ ਅੱਜ ਤੇ ਅੱਜ ਕਵਲ ਦਾ ਹੈਗਾ ਫਿਰ ਪੇਪਰ। ਪੇਪਰ ਤੇ ਕਵਲ ਚੱਲੀ ਆ ਪੇਪਰ ਦੇਣ ਵਾਸਤੇ ਤੇ ਕਵਲ ਨੇ ਅੱਜ ਵੇਖੋ ਫਿਰ ਦੋ ਦੋ ਕੀਤੀਆਂ ਗੁੱਤਨੀਆਂ। ਇਧਰ ਗੁੱਤਨੀਆਂ। ਕਵਲ ਕਹਿੰਦੀ ਸਾਰੀਆਂ ਕੁੜੀਆਂ ਐਵੇਂ ਹੀ ਕਰਕੇ ਆਉਂਦੀਆਂ। ਹੁਣ ਮੈਂ ਨਾ ਮਤਲਬ ਕਿ ਜਦੋਂ ਹਨਾ ਆਪ ਉਹ ਲਾਈਫ ਦੇ ਵਿੱਚੋਂ ਨਿਕਲ ਜਾਈਦਾ ਨਾ, ਫਿਰ ਬੜੀਆਂ ਔਡ ਜਿਹੀਆਂ ਲੱਗਦੀਆਂ ਨਾ।
ਮੈਨੂੰ ਇੰਨਾ ਫੀਲ ਨਹੀਂ ਹੁੰਦਾ।
ਤੇ ਕਵਲ ਨਾ ਕਹਿੰਦੀ ਸਾਰੀਆਂ ਕੁੜੀਆਂ 10th ਵਾਲੀਆਂ ਉੱਥੇ ਇਦਾਂ ਹੀ ਕਰਕੇ ਆਉਂਦੀਆਂ ਦੋ ਗੁੱਤਾਂ, ਤੇ ਮੈਨੂੰ ਹੋਰ ਜਿਹੀ ਤਰ੍ਹਾਂ ਦੀ ਲੱਗਣ ਦੀ। ਤੂੰ ਐਵੇਂ ਜਾਵੇਂਗੀ ਹੁਣ। ਤੇ ਕਵਲ ਨੂੰ ਕਰਦੀ ਆਪਾਂ best of luck, best of luck ਜੀ ਸਾਡੇ ਵੱਲੋਂ ਤੇ ਸਾਡੇ ਸਾਰੇ ਭੈਣ ਭਰਾਵਾਂ ਵੱਲੋਂ, ਠੀਕ ਆ।
Thank you so much.
ਤੈਨੂੰ ਬੈਸਟ ਆਫ ਲੱਕ, ਵਧੀਆ ਵਧੀਆ ਤੇਰਾ ਪੇਪਰ ਹੋਵੇ। ਤੇ ਕਵਲ ਨੇ ਵਿਚਾਰੀ ਨੇ ਸਾਰਾ ਕੰਮ ਕਾਰ ਕਰਤਾ ਹੈ ਤੇ ਅੱਜ ਆਪਾਂ ਜਾਣਾ ਹੈ ਮਾਰਕੀਟ ਸ਼ਾਪਿੰਗ ਕਰਨ ਵਾਸਤੇ, ਉਹ ਵੀ ਤੁਹਾਡੇ ਨਾਲ ਪਲਾਨ।
ਓਦਾਂ ਮੈਂ ਜਾਣਾ ਸੀ ਜੇ ਪੇਪਰ ਨਾ ਹੁੰਦਾ ਤਾਂ।
ਉੱਦਾਂ ਮੈਂ ਕਵਲ ਨੂੰ ਨਾਲ ਖੜਨਾ ਸੀ, ਸਹੀ ਗੱਲ ਆ। ਤੇ ਪਰ ਹੁਣ ਕਵਲ ਦਾ ਯਾਰ ਕੱਲ ਨੂੰ ਲਿਆਂਦਾ ਤੇ ਮੈਂ ਸੀਊਂ ਕਿਹੜੇ ਵਾਲੇ?
ਤੇ ਇੱਕ ਦਿਨ ਛੱਡ ਦੋ, ਕੱਲ ਨੂੰ ਚੱਲ ਜਾਂਗੇ। ਸੀ ਲਾਂਗੇ, ਕੁਛ ਨਹੀਂ ਹੁੰਦਾ।
ਕੱਲ ਅੰਕਲ ਤੇਰੇ ਨੇ ਫਿਰ ਡਿਊਟੀ ਜਾਣਾ ਨਾ, ਹਾਂ ਪੰਗਾ ਵਾ, ਤੇ ਫਿਰ ਉਹਨਾਂ ਦਾ ਕਰਕੇ ਨਹੀਂ ਸੈੱਟ ਆਉਣਾ।
ਆਹੋ ਸੱਚ, ਆ ਵੀ ਹੈਗਾ। ਆ ਗਿਆ।
ਤੇ ਮੈਂ ਜਾਣਾ ਸੀਗਾ, ਮੈਂ ਉਹਦਾ ਵੈਸੇ ਇਰਾਦਾ ਸੀਗਾ ਮੇਰਾ ਉਹ ਲਾਈਨਿੰਗ ਲਿਆ ਕੇ ਸੁੱਕਣੇ ਪਾਈ ਸੱਚ, ਤੇ ਮੈਂ ਰਾਤੀ ਭਿਉਂਤੀ ਸੀ। ਤੇ ਅੱਜ ਵੇਖਦੇ ਹਾਂ ਹੁਣ ਆਪਾਂ ਕੀ ਕੀ ਸ਼ਾਪਿੰਗ ਕਰਕੇ ਲੈ ਕੇ ਆਉਂਦੇ ਆ, ਉਹ ਆਪਾਂ ਤੁਹਾਨੂੰ ਦਿਖਾਵਾਂਗੇ ਵਲੌਗ ਦੇ ਵਿੱਚ। ਅੱਗੇ ਬਣੇ ਰਹੋ ਐਂਡ ਤੱਕ। ਤੇ ਧੁੱਪ ਅੱਜ ਬਿਲਕੁਲ ਨਹੀਂ ਲੱਗੀ ਤੇ ਅੱਜ ਹਵਾ ਮਤਲਬ ਲੱਗਦੀ ਹੋਣ ਲੱਗ ਗਈ, ਸੌਰੀ।
ਲੱਗ ਤੇ ਗਈ ਏ।
ਸਵੇਰ ਦਾ ਇੰਨੀ ਕੁ ਜ਼ਿਆਦਾ ਹਵਾ ਵਗਣ ਡਈ ਆ ਨਾ ਕਿ ਮਤਲਬ ਬੁਰਾ ਹਾਲ ਹੋਇਆ ਪਿਆ ਹਵਾ ਨੇ, ਆ ਪੂਰੀ ਠੰਡ ਕੀਤੀ ਪਈ ਆ। ਪਰ ਇੰਨੀ ਉਹ ਜ਼ਿਆਦਾ ਵੀ ਨਹੀਂ ਠੰਡ ਹੈਗੀ, ਪਰ ਹੈਗੀ ਵੀ ਆ।
ਆਂਦੀ ਘਰੇ ਘਰੇ ਹੀ ਪਈ ਸੀ ਪੱਗ। ਮੈਂ ਕਿਹਾ ਕਿੰਨੀ ਲਿਆਂਦੀ ਜੇ ਲਾਈਨਿੰਗ? ਆਂਦੀ ਘਰੇ ਪਈ ਸੀ ਪੱਗ। ਮੈਂ ਫਿਰ ਹੋਊਗੀ ਜਾਂ ਤਾਂ 5:30 ਹੋਊ ਜਾਂ 6 ਹੋਊ।
5:30 ਹੋ ਜਾਂ ਹਾਂ 6 ਹੋ ਗਈ ਜਾਂ 5 ਹੋ ਗਈ, ਵੱਧ ਤੋਂ ਵੱਧ 5 ਤੇ ਹੋ ਗਈ ਨਾ।
ਹਾਂ, ਆਂਦੀ ਜਿਹੜੀ ਵੱਧ ਗਈ ਦੇ ਦਿਓ। ਮੈਂ ਕਿਹਾ ਦੇ ਦਾਂਗੇ ਆਂਟੀ, ਅਸੀਂ ਰੱਖ ਕੇ ਕੀ ਕਰਨੀ ਹੈ।
ਆਹੋ ਸਹੀ ਗੱਲ ਆ। ਦੱਸ ਇਹ ਯਕੀਨ ਨਹੀਂ ਹੁੰਦਾ ਕਿਸੇ ਨੂੰ ਤੇ।
ਹਾਂ, ਮੈਂ ਸਾਡੇ ਕਿਹੜਾ ਯੂਜ਼ ਚ ਹੈਗੀ ਹੈ।
ਤੇ ਇਹ ਆਇਆ ਇਹ ਸੂਟ ਸਟਿਚ ਕਰਨ ਵਾਸਤੇ, ਉਹਦੀ ਲਾਈਨਿੰਗ ਨੂੰ ਮੈਂ ਰਾਤੀ ਭਿਉਂ ਦਿੱਤਾ ਸੀਗਾ ਤੇ ਹੁਣ ਉਹਨੂੰ ਆਪਾਂ ਪਾ ਦਾਂਗੇ ਸੁੱਕਣੇ।
ਅਸੀਂ ਹੁਣ ਨਾਲ ਨਾਲ ਬੁਟੀਕ ਵੀ ਖੋਲ ਰਹੇ ਹਾਂ।
ਤੇ ਹੁਣ ਆਪਾਂ ਬੁਟੀਕ ਦਾ ਕੰਮ ਵੀ ਸ਼ੁਰੂ ਕਰਨ ਲੱਗੇ ਹਾਂ। ਪਲੀਜ਼ ਜਿਨ੍ਹਾਂ ਨੇ ਕਿਸੇ ਨੇ ਸੂਟ ਸਟਿਚ ਕਰਾਉਣੇ ਹੋਣ ਜਾਂ ਫਿਰ ਸੂਟ ਤੁਸੀਂ ਬਾਏ ਕਰਨੇ ਹੋਣ, ਤੁਸੀਂ ਦੱਸ ਸਕਦਾ। ਤੇ ਅੱਜ ਆਪਾਂ ਜਾਵਾਂਗੇ ਜਦੋਂ ਸੂਟ ਲੈਣਾ, ਫਿਰ ਤੁਹਾਨੂੰ ਉੱਥੇ ਦਿਖਾਵਾਂਗੇ ਨਵੀਂ ਕੀ ਵਰਾਇਟੀ ਆਈ ਹੈ, ਠੀਕ ਆ। ਤੇ ਕੀ ਕੀ ਆਪਾਂ ਕਰਦੇ ਆ। ਮੈਂ ਲੈ ਕੇ ਆਉਣਾ ਵਾ ਸੂਟ ਬਣਾ ਕੇ ਤੇ ਇੱਕ ਲੈ ਕੇ ਆਉਣੀ ਆ ਜੁੱਤੀ। ਜੁੱਤੀ ਮੈਂ ਲੈ ਕੇ ਆਉਣੀ ਲੱਕੀ ਆਪਣੇ ਲਈ, ਕਿਉਂਕਿ ਆਪਾਂ ਜਾਣਾ ਵਾ ਫਰਾਈਡੇ ਨੂੰ ਮੈਰਿਜ ਤੇ, ਸੈਚਰਡੇ ਨੂੰ ਹੈਗਾ ਸ਼ਗਨ ਤੇ ਸੰਡੇ ਨੂੰ ਹੈਗੀ ਆ ਬਰਾਤ। ਤੇ ਘਰ ਦੀ ਆਪਣੇ ਦੀ ਮੈਰਿਜ ਆ, ਘਰ ਦਾ ਹੀ ਵਿਆਹ ਵਾ ਘਰ ਦਾ। ਤੇ ਇਸ ਕਰਕੇ ਫਿਰ ਤੁਹਾਨੂੰ ਪਤਾ ਵਾ ਬਣਨਾ ਫੱਬਣਾ ਤੇ ਫਿਰ ਕੁੜੀਆਂ ਦੀ ਹਾਬੀ ਆ, ਤੇ ਨਾਲੇ ਸੂਟ।
ਸੂਟ ਬਿਨਾਂ ਤੇ ਤੁਹਾਨੂੰ ਪਤਾ ਆਪਾਂ ਬੁੱਢੀਆਂ ਕਿ ਗੱਲ ਹੀ ਨਹੀਂ ਕਰ ਸਕਦੀਆਂ, ਹਨਾ। ਸੂਟ ਬਿਨਾਂ ਲੇਡੀਜ਼ ਦੀ ਕੋਈ ਜ਼ਿੰਦਗੀ ਨਹੀਂ ਆ। ਜਿੰਨਾ ਦੇਰ ਤੱਕ ਆਪਾਂ ਕਿਸੇ ਵੀ ਫੰਕਸ਼ਨ ਤੇ ਆਪਾਂ ਸੂਟ ਨਹੀਂ ਬਣਾਉਂਦੇ, ਤੁਹਾਨੂੰ ਪਤਾ ਉਹ ਸਪੈਸ਼ਲ ਨਵਾਂ, ਤੇ ਓਨੀ ਦੇਰ ਤੱਕ ਉਹ ਫੰਕਸ਼ਨ ਵੇਖਣ ਦਾ ਮਜ਼ਾ ਹੀ ਨਹੀਂ ਆਉਂਦਾ, ਹਨਾ।
ਉਹ ਵੀ ਸਪੈਸ਼ਲ ਨਵਾਂ।
ਹਨਾ, ਪੁਰਾਣਾ ਪਾ ਕੇ ਤੇ ਐਂ ਲੱਗੀ ਜਾਊਗਾ ਯਾਰ ਇਹ ਤੇ ਅੱਗੇ ਹੀ ਪਾਇਆ ਸੀਗਾ।
ਯਾਰ ਮੇਰਾ ਸਿਰ ਕਿੰਨਾ ਗੰਦਾ ਹੋਇਆ, ਜੁੜਿਆ ਹੀ ਪਿਆ ਸਿਰ ਤੇ ਮੈਂ ਆ ਕੇ ਸਿਰ ਵੀ ਧੋਣਾ।
ਤੇ ਧੋਣ ਵਾਲਾ ਹੋਣਾ। ਆ ਗਿਆ, ਧੋ ਲਈ ਫਿਰ ਅੱਜ।
ਹਾਂ, ਖਿਲਾਰਨ ਲੱਗੀ ਆ, ਹੱਥ ਗੰਦੇ।
ਤੇ ਇਹਨੂੰ ਖਿਲਾਰ ਕੇ ਪਾ ਦੇ ਉੱਥੇ। ਤੇ ਹੁਣ ਆਪਾਂ ਮਿਲਦੇ ਹਾਂ ਤੁਹਾਨੂੰ ਥੋੜੀ ਦੇਰ ਤੱਕ। ਤੇ ਕਵਲ ਬਾਏ ਕਰਦੇ, ਕਵਲ ਚੱਲੀ ਆ ਹੁਣ। ਕਵਲ ਮਿਲੂਗੀ ਜੇ ਸ਼ਾਮਾਂ ਨੂੰ ਆ ਗਈ ਠੀਕ ਆ, ਨਹੀਂ ਤੇ ਫਿਰ ਕੱਲ ਨੂੰ ਸਿੱਧਾ।
ਬਾਏ। ਸਿੱਧਾ ਪੁੱਠੀ ਹੋ ਗਈ ਨੀ।
ਨੀ ਸਹੁਰਿਆਂ ਦਾ ਪਿੰਡ ਆ ਗਿਆ।
ਐਦਾਂ ਦਾ ਸੂਟ ਲਿਆਂਦਾ ਜੇ ਮੰਮੀ ਦਾ, ਫੱਬੂ ਕਲਰ।
ਏਦਾਂ ਦਾ। ਹਾਂ, ਵਧੀਆ ਲੱਗੂ, ਲਾਈਟ ਜਿਹੀ ਸ਼ੇਡ ਹੈ ਨਾ।
ਹਾਂ, ਵੇਖਿਆ ਮੈਂ।
ਹੂੰ। ਵੇਖਿਆ ਕੱਲ ਵਾਲੇ ਸੂਟ ਦਾ, ਕੱਲ ਅਸੀਂ ਵੇਖਿਆ ਤੁਸੀਂ ਪਿੱਛੇ ਵੀਡੀਓ ਚ ਆਣਾ, ਕੱਲ ਦੇ ਬਹੁਤ ਹਾਸੇ ਪਏ।
ਓਹੋ ਯਾਰ, ਜ਼ਿਆਦਾ ਹੀ ਖੁੱਲ
ਤੇ ਅੱਜ ਆਪਣਾ ਟਿੱਡੂ ਗਿਆ ਹੈ ਸਕੂਲੇ, ਤੇ ਉਹਦਾ ਅੱਜ ਜਦੋਂ ਕੱਲ੍ਹ ਦੱਸਿਆ ਕੱਲ ਸਿਰ ਧੋਤਾ ਸੀ ਤੇ ਦਿਮਾਗ ਫਰੈਸ਼ ਹੋਇਆ ਸੀਗਾ। ਹੁਣ ਵੇਖੋ ਅੱਜ ਸਕੂਲੇ ਕੀ ਕਰਦਾ ਵਾ। ਵੈਸੇ ਉਹਦਾ ਟੈਸਟ ਹੀ ਅਜੇ ਐਗਜ਼ਾਮ ਤੇ 23 ਤਰੀਕ ਨੂੰ ਫਸਟ ਐਗਜ਼ਾਮ ਹੈਗਾ ਵਾ। ਤੇ ਵੇਖੋ ਜੀ ਮੇਰੇ ਮੁੰਡੇ ਦੀ ਗੱਲ ਕਿ ਜਿਹੜਾ 23 ਤਰੀਕ ਨੂੰ ਪੇਪਰ ਹੈ ਨਾ, ਉਸ ਬੁੱਕ ਦਾ ਅਸੀਂ ਕੰਮ ਹੀ ਨਹੀਂ ਕੀਤਾ ਤੇ ਉਹ ਬੁੱਕ ਕਲਾਸ ਦੇ ਵਿੱਚ ਸਾਰੇ ਬੱਚਿਆਂ ਦੀ ਗਵਾਚੀ ਆ।
ਚਲੋ ਜੀ, ਤੇ ਮੈਨੂੰ ਸਮਝ ਨਹੀਂ ਆਉਂਦੀ ਕਿ ਟੀਚਰ ਚੈੱਕ ਨਹੀਂ ਕਰਦੇ।
ਹਾਂ, ਉਹ ਹਿੰਦੀ ਦੀ ਬੁੱਕ ਹਨਾ ਕਿ ਹੱਦ ਹੋ ਗਈ ਆ। ਪਤਾ ਕੀ ਕਰਦੇ ਵੇਖੋ ਅੱਜ ਕੱਲ੍ਹ ਦੇ ਬੱਚੇ ਕਿ ਬੁੱਕ ਜਿਹੜੀ ਆ ਨਾ, ਜੇ ਕਿਸੇ ਦੀ ਗਵਾਚ ਜਾਂਦੀ ਹੈ ਨਾ, ਉਹ ਦੂਜੇ ਬੱਕੇ ਦੂਜੇ ਬੱਚੇ ਦੀ ਬੁੱਕ ਕੱਢ ਕੇ ਨਾ ਲੁਕਾ ਕੇ ਲੈ ਜਾਂਦਾ ਵਾ, ਠੀਕ ਆ। ਤੇ ਜਦੋਂ ਉਹਨੂੰ ਵਾਪਸ ਉਹਦੀ ਫੇਰ ਲੱਭ ਜਾਂਦੀ ਹੈ ਨਾ, ਤੇ ਉਹ ਫੇਰ ਬੁੱਕ ਕਲਾਸ ਦੇ ਕਿਸੇ ਡੋਰ ਦੇ ਉੱਤੇ ਰੱਖ ਦਿੰਦਾ ਵਾ।
ਹਾਂ ਹਾਂ, ਚਲੋ
ਐਦਾਂ ਦੇ ਬੱਚੇ ਹੋਏ ਪਏ ਅੱਜ ਕੱਲ੍ਹ। ਮੈਂ ਨਹੀਂ,
ਫਿਰ ਉਹਨਾਂ ਨੇ ਐਸਓਪੀ ਚੋਰੀ ਦੱਸਣੀ ਥੋੜੀ ਆ।
ਉਹੀ ਤੇ ਗੱਲ ਆ। ਤੇ ਹੁਣ ਮੈਂ ਇਹਨੂੰ ਕਹਿੰਦੀ ਆ ਵੀ ਕਿਸੇ ਦੀ ਬੁੱਕ ਲੈ, ਹਾਫ ਤੇ ਕੰਮ ਹੋਇਆ ਵਾ ਤੇ ਬਾਕੀ ਲਿਆ ਕੇ ਤੇ ਆਪਣਾ ਯਾਦ ਕਰ ਜਿਹੜਾ ਰਹਿੰਦਾ ਵਾ। ਤੇ ਆਂਦਾ ਅੱਜ ਲੈ ਕੇ ਆਉਂਗਾ। ਤੇ ਮੈਂ ਕਿਹਾ ਤੂੰ ਹੀ ਪੇਪਰ ਦੇ ਲਿਆ। ਉਦਾਂ ਤੇ ਆਂਦਾ ਮੈਨੂੰ ਆਉਂਦਾ ਵਾ। ਸਾਡੀ ਨਾ ਕੋਈ ਪੜਨ ਦਾ ਫਿਕਰ, ਨਾ ਕੋਈ ਲਿਖਣ ਦਾ ਫਿਕਰ ਹੈ, ਖਾਣ ਦਾ ਹੀ ਫਿਕਰ ਹੀ ਬਸ ਇਹਨੂੰ, ਖਾਣ ਦਾ ਵੀ।
ਹਾਂ, ਅਗਲੀ ਰੋਟੀਆਂ ਖਾ ਕੇ ਜਾਵੇ।
ਉਹ ਵੀ ਜੀ ਕਿ ਲੈ ਉਹਨੂੰ ਪਤਾ ਮੇਰੀ ਗੱਲ ਹੁੰਦੀ। ਤੇ ਇੱਧਰ ਵੇਖ, ਲੈ ਇੱਧਰ ਵੇਖ, ਇੰਨਾ ਹੀ ਇੱਧਰ ਵੇਖੋ। ਲੈ ਇੰਨੀ ਵੀ ਤੇਰੀ ਤਾਰੀਫ ਨਹੀਂ ਕੀਤੀ ਮੈਂ, ਬਸ ਤਰਸ ਹੀ ਖਾਦਾ ਮਾੜਾ ਜਿਹਾ ਸਨੋਈ। ਅੱਜ ਦੇਖੋ ਗਾਇਸ, ਆ ਵੇਖੋ ਆ ਕੰਮ ਜੇ ਇਹਦਾ। ਬਸ ਇਹਨੂੰ ਪਤਾ ਲੱਗੇ ਸੀ ਕਿ ਮੇਰੀ ਗੱਲ ਹੁੰਦੀ, ਪਤਾ ਨਹੀਂ ਇਹਨੂੰ ਫੀਲ ਹੀ ਹੋ ਜਾਂਦਾ ਸ਼ਾਇਦ ਕੁਝ, ਤੇ ਉਸੇ ਵੇਲੇ ਭੱਜ ਕੇ ਆ ਗਈ ਮੇਰੇ ਕੋਲ, ਕਿੱਦਾਂ ਗੋਦੀ 'ਚ ਲੰਮੇ ਪੈ ਗਈ ਆ। ਚੱਲ ਸਨੋਈ, ਚੱਲ ਨੀ ਉਧਰ ਭੱਜ ਜਾ ਨੀਚੇ। ਤੇ ਐਦਾਂ ਨਾ ਬੱਚੇ ਅੱਜ ਕੱਲ੍ਹ ਦੇ ਐਵੇਂ ਕਰਦੇ ਕਲਾਸ ਦੇ ਵਿੱਚ, ਪਤਾ ਨਹੀਂ ਕੀ ਬੱਚਿਆਂ ਨੂੰ ਹੋਣਾ। ਇਧਰ ਦੇਖੋ, ਆ ਵੇਖੋ ਸਨੋਈ, ਸਨੋਈ ਪਿੱਛੋਂ ਪਿੱਛੋਂ, ਇੱਥੇ ਬਹਿ, ਇੱਥੇ ਬਹਿ, ਇੱਥੇ ਬਹਿ, ਇੱਥੇ ਬਹਿ, ਇੱਥੇ ਬਹਿ। ਤੇ ਉਹ ਲਾਈਨਿੰਗ ਜਿੱਧਰ ਨੂੰ ਹਵਾ ਦੇ ਨਾਲ ਕੱਪੜਾ ਹਿੱਲਦਾ ਵਾ ਤੇ ਸਟੈਂਡ ਉਧਰ ਨੂੰ ਹਿੱਲ ਕੇ ਗਾਂਹ ਨੂੰ ਖਿਸਕ ਜਾਂਦਾ। ਇਧਰ ਦੇਖੋ। ਤੇ ਚਲੋ ਜੀ, ਹੁਣ ਆਪਾਂ ਮਿਲਦੇ ਹਾਂ ਜਗਰੂਪ ਦੇ ਆਇਆ ਤੇ ਫਿਰ ਆਪਾਂ ਲੋ ਗਾਇਸ, ਆਪਾਂ ਹੋ ਗਏ ਰੈਡੀ ਤੇ ਇੱਧਰ ਕੋ ਕਿੰਨੀ ਹਵਾ ਵਗਣ ਦੀ, ਪੂਰਾ ਸਟੈਂਡ ਹੀ ਹਿੱਲੀ ਜਾਣ ਡਿਆ। ਅੱਜ ਇੰਨੀ ਕੁ ਜ਼ਿਆਦਾ ਹਵਾ ਵਗਣ ਡਈ ਹੈ ਨਾ, ਬੁਰਾ ਹਾਲ ਹੋਇਆ ਪਿਆ। ਉਹ ਕੱਪੜੇ ਕਿੱਦਾਂ ਡਿੱਗਣ ਡਏ ਆ। ਤੇ ਇਹ ਆ ਕਿ ਮੀਂਹ ਨਾ ਹੋ ਜੇ ਮਗਰੋਂ ਨਾ, ਤੇ ਕੱਪੜੇ ਖਰਾਬ ਹੋ ਜਾਣਗੇ।
ਹੂੰ।
ਹੈਂ?
ਨਹੀਂ ਆਉਂਦਾ।
ਨਹੀਂ, ਵੈਸੇ ਲੱਗਦਾ ਨਹੀਂ ਆਊਗਾ ਕਿਉਂਕਿ ਵਿੱਚ ਵਿੱਚ ਧੁੱਪ ਵੀ ਹੈਗੀ ਆ।
ਹੂੰ।
ਤੇ ਵੈਸੇ ਤਾਂ ਸੁੱਕ ਹੀ ਚੱਲੇ ਆਲਮੋਸਟ ਆਪਣੇ ਸਾਰੇ ਕੱਪੜੇ। ਤੇ ਸਨੋਈ ਆਪਣੀ ਹੈਗੀ ਆ ਘਰੇ, ਸਨੋਈ ਨੂੰ ਆਪਾਂ ਘਰੇ ਛੱਡ ਕੇ ਚੱਲੇ ਆ।
ਇਹਨੂੰ ਅੰਦਰ ਕਰਨਾ, ਬਾਹਰੇ ਰਹਿਣਾ?
ਅੰਦਰ ਬਰਾਂਡੇ 'ਚ ਤਾੜਦੀ ਹੈ ਨਾ।
ਹੂੰ।
ਲਿਆਓ ਮੈਨੂੰ ਫੜਾਓ ਤੇ ਤੁਸੀਂ ਇਹਨੂੰ ਤਾੜੋ। ਲਿਆਓ, ਮੈਂ ਹੋ ਗਈ ਰੈਡੀ। ਲਿਆਓ ਸਨੋਈ ਨੂੰ ਅੰਦਰ ਕਰੋ ਅੰਦਰ। ਤੇ ਲੋ ਤੇ ਗਾਇਸ, ਜਗਰੂਪ ਵੀ ਹੋ ਗਿਆ ਰੈਡੀ। ਤੇ ਅੱਜ ਤੇ ਮੈਂ ਨਹੀਂ ਚਿੱਟਾ ਕੁੱਕੜ ਬਨੇਰੇ ਤੇ। ਅੱਜ ਤਾਂ ਐਂ ਬਣਿਆ ਵੇ ਚਿੱਟਾ ਕੁੱਕੜ ਬਨੇਰੇ ਤੇ। ਅੱਗੇ ਕੀ ਹੁੰਦਾ ਗੱਲ, ਅੱਗੇ ਕੀ ਹੁੰਦਾ ਭਲਾ?
ਹੂੰ, ਲੱਗਦੇ ਨੇ। ਇਹ ਖਾਣ ਜਨਾਨੀਆਂ ਨੇ ਆਉਂਦਾ।
ਇਹ ਅੰਦਰ ਤੁਸੀਂ ਜਾਓ, ਫੇਰ ਉਹਨੇ ਆਉਣਾ।
ਯਾਰ ਆ ਸੋਈ। ਨੋਵਾ।
ਬਾਏ ਮਾਰੋ ਉੱਥੇ ਅੰਦਰ ਜਾ ਕੇ। ਚਲੋ ਜੀ, ਸਨੋਈ ਨੂੰ ਆਪਾਂ ਕਰ ਦਿੰਦੇ ਹਾਂ ਅੰਦਰ ਲੌਕ, ਕਿਉਂਕਿ ਅੰਦਰ ਲੌਕ ਰਹੂਗੀ ਤੇ ਸਹੀ ਰਹੂਗੀ, ਠੀਕ ਆ। ਤੇ ਆਹ ਆਪਾਂ ਪੋਲੀਥੀਨ ਲੈ ਲਿਆ ਵਾ, ਜਿਹਦੇ ਵਿੱਚ ਆਪਾਂ ਕਹਿੰਦੇ ਮੈਂ ਬੰਦ ਕਰਦਾ ਸਨੋਈ ਨੂੰ ਅੰਦਰ, ਤੇ ਅੰਦਰ ਗਿਆ ਸਨੋਈ ਮਗਰ ਆਈ, ਫਿਰ ਵਾਪਸ ਆ ਗਈ। ਹੁਣ ਮੈਂ ਗਈ ਆ ਤੇ ਫਿਰ ਸਨੋਈ ਮੇਰੇ ਪਿੱਛੇ ਗਈ ਆ ਤੇ ਹੁਣ ਉਹਨੂੰ ਅੰਦਰ ਤਾੜਿਆ। ਕੋਈ ਕੰਮ ਨਹੀਂ ਕਰਦੇ ਤੁਸੀਂ ਚੰਗੀ ਤਰ੍ਹਾਂ। ਚਲੋ ਕੱਢੋ ਮੋਟਰਸਾਈਕਲ ਬਾਹਰ। ਉਹ ਜੈਕਟ ਇੱਥੇ ਲਾ ਕੇ ਰੱਖ ਦਿਓ। ਤੇ ਅੱਜ ਦੱਸਿਓ ਸਰਦਾਰ ਜੀ ਹੁਣੀ ਐ ਘੈਂਟ ਲੱਗ ਰਹੇ ਨੇ ਨਾ? ਮੈਨੂੰ ਤੇ ਬਹੁਤ ਐਂਡ ਆ, ਐਂਡ ਆ। ਚਲੋ ਮੈਂ ਤਾਂ ਕਹਿੰਦੀ ਚਿੱਟਾ ਕੁੜਤਾ ਮੈਂ ਬਣਾ ਲਈਏ।
ਉਹਨੀ ਵੇ ਨੇ ਚੱਲ ਕੇ ਉੱਥੇ।
ਉੱਥੇ ਜਾ ਕੇ ਵੇਖਨੇ ਕੀ ਕਰਦੇ ਆ, ਫਿਰ ਆਪਾਂ ਤੁਹਾਨੂੰ ਦੱਸਾਂਗੇ। ਤੁਸੀਂ ਦੱਸੋ ਕਿ ਚਿੱਟਾ ਪਜਾਮਾ ਕੁੜਤਾ ਜ਼ਿਆਦਾ ਵਧੀਆ ਲੱਗਦਾ ਕਿ ਕਲਰਫੁੱਲ? ਚਿੱਟਾ ਹੋ ਤੇ ਗੰਦਾ ਜਾਂਦਾ, ਪਰ ਇਹ ਕਿ ਇੱਕ ਚਿੱਟੇ ਨਾਲ ਨਾ, ਚਿੱਟੇ ਨਾਲ ਸਰਦਾਰੀ ਹੁੰਦੀ ਆ। ਹੈਂ, ਵੇਖਦੇ ਹੁਣ ਆਪਾਂ ਉੱਥੇ ਜਾ ਕੇ ਕੀ ਡਿਸਾਈਡ ਕਰਦੇ ਆ। ਤੇ ਚਲੋ ਬਾਹਰਲਾ ਲੌਕ ਲਾਈਏ ਤੇ ਮਿਲਦੇ ਤੁਹਾਨੂੰ।
ਕਿਉਂਕਿ ਮੈਨੂੰ ਪਤਾ ਨਹੀਂ ਬਾਅਦ ਚੋਂ ਪੈਣੇ ਨਹੀਂ ਆ, ਗਰਮੀਆਂ 'ਚ ਨਹੀਂ ਪੈਣੇ, ਇਹ ਬਸ ਮਾਰਚ ਤੱਕ ਪੈਣੇ, ਮਾਰਚ ਕਰੇ ਤੇ ਮਾਰਚ ਨਹੀਂ ਤੱਕ।
ਇਹ ਤੇ ਨੀ ਪੈਣੇ ਹੈਗੇ। ਮੈਂ ਜ਼ਰਾ ਢੇਰ ਲੱਗਦਾ ਹੁਣ ਇਹ ਉਹ ਤੈਨੂੰ ਵਿਖਾਏ ਉਧਰ ਉਹ ਤੂੰ ਪਸੰਦ ਨਹੀਂ।
5 metre grace cotton mustard colour. Mustard colour ਨਹੀਂ ਹੈਗਾ।
ਤੇ ਰੱਖੀ ਆਪਾਂ ਗੱਲ ਕੋਈ।
ਬਹਿ ਜਾਓ, ਚਾਹ ਪੀ ਕੇ ਜਾਇਓ। ਬਹਿ ਜਾਓ, 10 ਮਿੰਟ ਲੱਗਣੇ ਆ।
ਇਹ ਥੋੜਾ ਇੰਨਾ ਕਲਰ ਪਾਵਰਫੁਲ ਕਲਰ ਹੈ।
ਉਹ ਚੀਜ਼ ਨਹੀਂ ਨਾ ਹੈਗੀ। ਉਹ ਦੁਕਾਨ ਵਾਲੀ ਵੀ ਕਰ ਲੈਂਦੀ, ਮੈਂ ਉਹਦੇ ਨਾਲ ਕਰਕੇ ਉਹ ਉਹਦੇ ਤੋਂ ਲੈ ਲੈਂਦੀ।
ਨਹੀਂ ਤੇ ਇਹ ਹਾਂ ਜਾ ਕੇ ਮੈਨੂੰ ਪਾ ਕੇ ਠੱਗਿਆ ਸੀ, ਉਹ ਵੀ ਨਾ ਲੈ ਲਈ।
ਕਿੱਥੇ ਹੈਗਾ?
ਹਾਂ।
ਕਹਿੰਦੇ ਜਿਹੜਾ ਮੈਨੂੰ ਪਾ ਕੇ ਠੱਗਿਆ।
ਨਹੀਂ ਹੈਗਾ, ਮੈਂ ਵੇਚਤਾ ਉਹ ਸੂਟ। ਉਹ ਸੂਟ ਨਹੀਂ ਹੈਗਾ। ਕੱਲ ਨੂੰ ਜਾਣਗੇ, ਪਰਸੋਂ ਨੂੰ ਪੈਣਾ।
ਉਹ ਪਛਤਾਉਂਦੇ ਹੋਣੇ ਵੀ ਉਹ ਕਿਉਂ ਠੱਗਿਆ। ਹਾਂ।
ਹਾਂਜੀ, ਤੁਸੀਂ ਦੱਸੋ ਜੀ।
ਹਮ।
ਰਹਿਣ ਦੇ ਪਰਾਂ, ਛੱਡ ਤਾਂ ਚੱਲ ਗਏ, ਛੱਡ।
ਕੋਈ ਗੱਲ ਨਹੀਂ।
ਬਾਕੀ ਆਪਣੇ।
ਫੇਰ ਕਿੱਦਣ ਆਉਂਗੀ?
ਸਾਰੇ ਲੋਕਾਂ 'ਚ ਜਿਹੜੀ ਚੀਜ਼ ਆਈ ਆ, ਉਹਦਾ ਕੱਲਾ ਕੱਲਾ ਪੱਖ ਲੋਕਾਂ ਨੂੰ ਦੱਸਾਂਗੇ।
ਕੀ ਠੀਕ ਹੈ, ਕੀ ਗਲਤ ਆ, ਉਹ ਸ਼ਾਮ ਨੂੰ ਸਾਰਿਆਂ ਨੂੰ ਵਿਚਾਰ ਚੱਕ ਤੁਹਾਡੇ ਸਾਹਮਣੇ। ਤੁਹਾਡੇ ਕੀ ਰਾਏ ਆ, ਹੋਣੀ ਚਾਹੀਦੀ ਹੈ ਝੋਨੇ ਦੇ ਤੇ ਦਿੱਲੀ ਤੋਂ ਨਿਕਲਣਾ ਚਾਹੀਦਾ? ਮੈਂ ਜੋ ਵੀ ਜਿਸ ਕਿਸਮ ਦਾ ਪ੍ਰਸਤਾਵ ਆਇਆ, ਕੱਲਾ ਟਿੱਪਣੀ ਕਰੂੰਗਾ, ਉਹ ਠੀਕ ਨਹੀਂ ਹੈ ਸਾਡੀ ਸਾਂਝ ਲਈ। ਅਸੀਂ ਸਾਂਝਾ ਕਰਕੇ ਬਿਆਨ ਦਿਆਂਗੇ ਕੀ ਆ। ਕੋਡ ਆਫ ਕੰਡਕਟ ਜਲਦੀ ਲੱਗ ਸਕਦਾ, ਜਦ ਵੀ ਤਰੀਕਾ ਆਜ਼ਾਦ ਹੋ ਸਕਦਾ ਹੈ ਕੋਡ ਦਾ, ਫਿਰ ਕਿਵੇਂ ਮੰਗਾਂ ਮੰਨੀਆਂ ਜਾਣਗੀਆਂ? ਦੇਖੋ, ਕੋਡ ਆਫ ਕੰਡਕਟ ਲੱਗ ਵੀ ਲੱਗ ਸਕਦਾ ਇਹ।
ਹੈਲੋ ਜੀ, ਸਤਿ ਸ਼੍ਰੀ ਅਕਾਲ ਤੇ ਕੀ ਹਾਲ ਚਾਲ ਜੀ ਸਾਰਿਆਂ ਦਾ? ਤੇ ਨਵਾਂ ਦਿਨ, ਨਵੀਂ ਸ਼ੁਰੂਆਤ ਹੋ ਗਈ ਆ। ਤੇ ਕੱਲ ਆਪਾਂ ਗਏ ਸੀਗੇ, ਜਿੱਦਾਂ ਕਿ ਤੁਸੀਂ ਵੇਖਿਆ, ਮਾਰਕੀਟ ਸ਼ਾਪਿੰਗ ਕਰਨ ਲਈ, ਤੇ ਸ਼ਾਪਿੰਗ ਆਪਾਂ ਕਰ ਲਈ ਆ। ਮੈਨੂੰ ਆਪਣੇ ਲਈ ਸੂਟ ਨਹੀਂ ਮਿਲਿਆ। ਮੈਂ ਸੱਚੀ ਕੱਲ ਇੰਨਾ ਮਾਰਕੀਟ ਦੇ ਵਿੱਚ ਪਰੇਸ਼ਾਨ ਹੋਈ, ਬਹੁਤ ਹੀ ਜ਼ਿਆਦਾ ਪਰੇਸ਼ਾਨ ਹੋਈ। ਪਹਿਲਾਂ ਅਸੀਂ ਸਾਡੇ ਲਾਗੇ ਤੇ ਮਾਰਕੀਟ ਆ ਚੋਹਲਾ ਸਾਹਿਬ, ਉੱਥੇ ਗਏ, ਉੱਥੇ ਨਾ ਸੂਟ ਮਿਲਿਆ ਮੈਨੂੰ ਕੋਈ, ਉੱਥੇ ਸੂਟ ਪਸੰਦ ਨਹੀਂ ਆਇਆ। ਫਿਰ ਅਸੀਂ ਗਏ ਪੱਟੀ, ਪੱਟੀ ਵੀ ਮੈਂ ਬਹੁਤ ਸਾਰੀਆਂ ਦੁਕਾਨਾਂ ਫਿਰੀਆਂ, ਮੈਨੂੰ ਉੱਥੇ ਵੀ ਸੂਟ ਕੋਈ ਪਸੰਦ ਨਹੀਂ ਆਇਆ। ਤੇ ਫਿਰ ਹੁਣ ਬਾਅਦ ਵਿੱਚ ਆਪਾਂ ਬਸ ਮੈਂ ਜੁੱਤੀ ਲੈਣੀ ਸੀਗੀ, ਜੁੱਤੀ ਲਈ, ਜਿਹੜੀ ਕਿ ਤੁਸੀਂ ਵੇਖ ਲਈ ਪਿੱਛੇ ਵੀਡੀਓ ਦੇ ਵਿੱਚ। ਜੁੱਤੀ ਮੈਨੂੰ ਪਸੰਦ ਆ ਗਈ। ਜੁੱਤੀ ਲਈ ਵੀ ਅਸੀਂ ਬਹੁਤ ਸਾਰੀਆਂ ਦੁਕਾਨਾਂ ਫਿਰੀਆਂ, ਪਰ ਫਿਰ ਜਾ ਕੇ ਮੈਨੂੰ ਇੱਕ ਜੁੱਤੀ ਪਸੰਦ ਆਈ। ਤੇ ਉਸ ਤੋਂ ਬਾਅਦ ਵਿੱਚ ਮੈਨੂੰ ਨਾ ਕੱਲ੍ਹ ਨਾ, ਮਤਲਬ ਕਿ ਕੱਲ੍ਹ ਦਾ ਮੈਂ ਦਿਨ ਹੀ ਪਤਾ ਨਹੀਂ ਕਿਵੇਂ ਦਾ ਸੀਗਾ ਕਿ ਮੈਂ ਪਤਾ ਹੀ ਨਹੀਂ ਕਿਹਦੇ ਮੱਥੇ ਲੱਗ ਕੇ, ਉਹ ਕਈ ਵਾਰ ਸੋਚ ਲੈਂਦੇ ਹਾਂ ਨਾ ਆਪਾਂ, ਪਤਾ ਨਹੀਂ ਆਪਾਂ ਕਿਹਦੇ ਮੱਥੇ ਲੱਗ ਕੇ ਘਰੋਂ ਨਿਕਲੇ ਹਾਂ। ਉਹ ਗੱਲ ਬਣੀ ਮੇਰੇ ਨਾਲ ਕਿ ਕੱਲ੍ਹ ਪਤਾ ਨਹੀਂ ਮੈਂ ਕਿਹਦੇ ਮੱਥੇ ਲੱਗ ਕੇ ਘਰੋਂ ਨਿਕਲੀ ਤੇ ਮੈਨੂੰ ਕੋਈ ਵੀ ਚੀਜ਼, ਗਾਇਸ, ਇੰਨਾ ਮੈਂ ਬਾਜ਼ਾਰ ਫਿਰਿਆ ਪਰ ਮੈਨੂੰ ਕੋਈ ਵੀ ਚੀਜ਼ ਜਿਹੜੀ ਆ ਉਹ ਪਸੰਦ ਨਹੀਂ ਆਈ। ਤੇ ਫਿਰ ਆਪਾਂ ਆ ਗਏ ਘਰ। ਘਰੇ ਆ ਕੇ ਬਾਅਦ 'ਚ ਆਉਂਦਿਆਂ ਨੂੰ ਬੱਚੇ ਟਿਊਸ਼ਨ ਵਾਲੇ ਬੈਠੇ ਸੀ, 4 ਵੱਜ ਕੇ ਟਾਈਮ ਪੂਰਾ, ਪੂਰੇ ਪੂਰੇ ਟਾਈਮ 'ਤੇ ਹੀ ਆਪਾਂ ਮਤਲਬ ਕਿ ਘਰੇ ਆਏ। ਤੇ ਬੱਚੇ ਬੈਠੇ ਸੀ ਟਿਊਸ਼ਨ ਵਾਲੇ ਆਉਂਦਿਆਂ ਨੂੰ, ਤੇ ਫਿਰ ਆਪਾਂ ਉਹਨਾਂ ਨੂੰ ਟੀਚ ਕਰਨ ਲੱਗ ਗਏ, ਫਿਰ ਡਿਨਰ ਬਣਾਇਆ, ਫਿਰ ਬਸ ਇੱਦਾਂ ਹੀ ਟੈਨਸ਼ਨ ਜਿਹੀ ਦੇ ਵਿੱਚ ਸਾਰਾ ਜਿਹੜਾ ਦਿਨ ਨਿਕਲ ਗਿਆ। ਤੇ ਹੁਣ ਹੋ ਗਿਆ ਇਹ ਨਵਾਂ ਦਿਨ ਤੇ ਨਵੀਂ ਸ਼ੁਰੂਆਤ। ਤੇ ਇੱਥੇ ਜਿਹੜਾ ਕਿ ਆਪਣਾ ਸੂਟ ਸਟਿਚ ਕਰਨ ਵਾਸਤੇ ਆਏ ਸੀਗੇ, ਉਹ ਸੂਟ ਮੈਂ ਸਟਿਚ ਕਰਦੀ ਪਈ ਹਾਂ। ਤੇ ਅੱਜ ਨਾ ਬਾਹਰ ਫੇਰ ਬਹੁਤ, ਕੱਲ੍ਹ ਪਰਸੋਂ ਦੀ ਨਾ ਪਤਾ ਨਹੀਂ ਕੀ ਗੱਲ ਆ, ਹਵਾ ਬਹੁਤ ਜ਼ਿਆਦਾ ਤੇਜ਼ ਚੱਲਦੀ ਪਈ ਆ। ਤੇ ਆਪਾਂ ਸੂਟ ਸਟਿਚ ਕਰਨ ਡਏ ਸੀ ਤੇ ਮਸ਼ੀਨ ਦੀ ਟੁੱਟ ਗਈ ਸੂਈ।
ਉਹ ਆਂਦੀ ਮੇਰੀ ਤੇ ਨਿਗਾਹ ਨਹੀਂ ਕੰਮ ਕਰਦੀ।
ਹਾਂ,
ਆਂਦੀ ਮੇਰੇ ਤੇ ਨਿਗਾਹ ਨਹੀਂ ਕੰਮ ਕਰਦੀ।
ਲਿਆ ਫੜਾ ਮੈਨੂੰ ਫੜਾ। ਸਹੀ ਆ।
18 ਦੀ ਲਿਆਂਦੀ, ਮੇਰੀ ਤੇ ਕਰਦੀ, ਤੁਹਾਡੀ ਭਾਵੇਂ ਨਾ ਕਰੇ।
ਨਹੀਂ, ਮੈਂ ਸ਼ਾਇਦ ਤੇਰੀ ਵੀ ਨਹੀਂ ਕਰਦੀ ਸੀ ਨਾਲ ਉਹਨਾਂ ਦੇ, ਤੇ ਤੂੰ ਆਖਿਆ ਕਿ
ਫਿਰ ਮੈਂ ਦੋ ਤਿੰਨ ਲੈ ਕੇ ਆਉਂਗੀ।
ਘਰੇ ਜਾ ਕੇ ਆਂਟੀ ਨੂੰ ਵਿਖਾ ਲੈਣੀ।
ਫਿਰ ਮੈਂ ਦੋ ਤਿੰਨ ਲੈ ਕੇ ਆਉਂਗੀ।
ਤੇ ਇਹ ਆਪਾਂ ਕੰਮ ਕਰਨ ਦੇ ਆਪਣੀ ਸੂਈ ਦੀ ਟੁੱਟ ਗਈ ਮਸ਼ੀਨ, ਸੂਈ ਦੀ ਟੁੱਟ ਗਈ ਮਸ਼ੀਨ। ਤੇ ਉਹ ਦੀਦੀ ਹੋਣੀ ਵੇਖੋ ਕਿੱਦਾਂ ਖਲੋਤੇ। ਇਹ ਅਸੀਂ ਉਹ ਖਿਲਾਰਿਆ ਦਰਬਾਰ, ਦਰਬਾਨ, ਦਰਬਾਨ, ਦਰਬਾਨ ਆਂਦੇ ਹੁੰਦੇ ਨਾ ਵੀ।
ਯਾਰ ਦਰਬਾਰ।
ਕਵਲ ਖਲੋਤੀ ਵੇ ਕਿੱਦਾਂ, ਪੀਐਨ ਖਲੋਤਾ ਸਾਡਾ। ਤੇ ਵਾਚ ਨਹੀਂ ਚੰਗੀ ਤਰ੍ਹਾਂ ਬੋਲੀ, ਹੋਰ ਇਹਨੂੰ ਹੋਰ ਵੀ ਇਹਦੀ ਕੋਈ ਇੰਗਲਿਸ਼ ਹੈਗੀ ਆ, ਉਹ ਵੀ ਕੱਢ ਲਿਆਈ।
ਵਾਚਮੈਨ।
ਪਹਿਲਾਂ ਇਹ ਦਰਬਾਨ ਹੀ ਪੰਜਾਬੀ ਚ ਦੱਸਿਆ, ਫਿਰ ਅਸੀਂ ਪੀਐਨ ਦੱਸਿਆ, ਫਿਰ ਉਹਨੇ ਵਾਚਮੈਨ। ਹੋਰ ਕੋਈ ਇੰਗਲਿਸ਼ ਹੈਗੀ ਇਹਦੀ?
ਨਹੀਂ, ਸ਼ਾਇਦ ਬਸ
ਚਪੜਾਸੀ, ਇਹ ਵੀ ਹੈਗੀ ਪੰਜਾਬੀ।
ਆਹੋ ਹਾਂ।
ਚਪੜਾਸੀ, ਇਹ ਸਾਡਾ ਚਪੜਾਸੀ ਵੀ ਖਲੋਤਾ ਹੈ ਬੂਹੇ ਅੱਗੇ, ਗੇਟ ਦੇ ਅੱਗੇ ਖਿਲਾਰਿਆ ਹੋਇਆ ਹੈ। ਤੇ ਲੈ ਸੱਚ ਗੇਟ ਕੀਪਰ, ਕਿੰਨਾ ਕੁਛ ਨਿਕਲ ਆਇਆ।
ਗੇਟ ਕੀਪਰ।
ਇੱਕ ਵਿਲਾ ਇੱਕ ਵਰਡ ਦੇ, ਇੱਕ ਸ਼ਬਦ ਦੇ ਕਿੰਨੇ ਵਰਡ ਆ ਨਾ, ਕਿੰਨੀਆਂ ਉਹਦੀਆਂ ਅੱਗੇ ਉਹਨੂੰ ਕਿੰਨਾ ਐਕਸਪਲੇਨ ਕਰ ਸਕਦੇ, ਕਿੰਨੀਆਂ ਭਾਸ਼ਾਵਾਂ ਦੇ ਵਿੱਚ ਆਪਾਂ ਕਿੱਦਾਂ ਕਿੱਦਾਂ ਦੱਸ ਸਕਦੇ ਹਾਂ। ਚੱਲ ਬਾਅਦ ਹੁਣ ਆਪਾਂ ਚਪੜ ਚਪੜ ਨਾ ਕਰੀਏ ਤੇ ਕੰਮ ਕਰੀਏ।
ਕੰਮ ਕਰੋ ਕੰਮ, ਆਪਣੇ ਕੋਲ ਸਿਰਫ ਰਹਿ ਗਿਆ ਜੇ ਇੱਕ ਘੰਟਾ।
ਕੰਮ ਅੱਜ ਸਾਡਾ ਬਹੁਤ ਹੀ ਜ਼ਿਆਦਾ ਜੁੜਿਆ ਹੋਇਆ ਹੈ ਤੇ ਹੈਲੋ।